ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਸਾ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਪੈਸੇ ਦਾ ਹੰਕਾਰ ਹੋਣਾ ਇਹ ਬਹੁਤ ਹੀ ਮਾੜੀ ਗੱਲ ਹੈ। ਸੁੰਦਰ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਸੁੰਦਰਤਾ ਦਾ ਹੰਕਾਰ ਹੋਣਾ ਇਹ ਬਹੁਤ ਹੀ ਮਾੜੀ ਗੱਲ ਹੈ। ਜਿਵੇਂ ਕਿ ਅੱਜ ਤੇਰੇ ਕੋਲ ਬਹੁਤ ਸਾਰਾ ਪੈਸਾ ਹੈ, ਅੱਜ ਤੂੰ ਹੰਕਾਰ ਕਰਦਾ ਪਿਆ ਹੈ ਆਪਣੇ ਪੈਸੇ ਦਾ, ਪਰ ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ। ਅਗਰ ਕੱਲ੍ਹ ਨੂੰ ਇਹ ਪੈਸਾ ਤੇਰੇ ਕੋਲ ਚਲਾ ਗਿਆ, ਕੱਲ੍ਹ ਨੂੰ ਤੈਨੂੰ ਮੰਗਣਾ ਪੈ ਗਿਆ, ਫਿਰ ਕੀ ਕਰੇਗਾ? ਇਸ ਕਰਕੇ ਕਦੇ ਵੀ ਜ਼ਿੰਦਗੀ ਵਿੱਚ ਆਪਣੇ ਪੈਸੇ ਦਾ ਹੰਕਾਰ ਕਦੇ ਨਾ ਕਰੋ। ਇਹ ਮੇਰੀ ਗੱਲ ਹਮੇਸ਼ਾ ਯਾਦ ਰੱਖਣਾ। ਤੇ ਸੁੰਦਰਤਾ ਦਾ ਹੰਕਾਰ ਵੀ ਕਦੇ ਨਾ ਕਰੋ। ਅੱਜ ਤੇਰੇ ਤਨ ਦੀ ਸੁੰਦਰਤਾ ਕਿਸੇ ਨੂੰ ਖਿੱਚ ਦਾ ਕਾਰਨ ਬਣਾ ਰਹੀ ਹੈ, ਪਰ ਇਹ ਤੇਰੀ ਸੁੰਦਰਤਾ ਸਦਾ ਨਹੀਂ ਰਹਿਣੀ। ਅੱਜ ਤੂੰ ਸੁੰਦਰ ਹੈ, ਤੇਰੀ ਸੁੰਦਰਤਾ ਕਿਸੇ ਨੂੰ ਖਿੱਚ ਦਾ ਕੇਂਦਰ ਬਣਾ ਰਹੀ ਹੈ, ਤੇਰੀ ਸੁੰਦਰਤਾ ਕਿਸੇ ਨੂੰ ਪ੍ਰਭਾਵਿਤ ਕਰਦੀ ਪਈ ਹੈ, ਪਰ ਇਹ ਸੁੰਦਰਤਾ ਹਮੇਸ਼ਾ ਨਹੀਂ ਰਹਿਣੀ। ਕੱਲ੍ਹ ਨੂੰ ਇਹ ਸਰੀਰ ਢਲਣਾ ਵੀ ਹੈ। ਇਸ ਕਰਕੇ ਕਦੇ ਵੀ ਜ਼ਿੰਦਗੀ ਵਿੱਚ ਸੁੰਦਰਤਾ ਦਾ ਹੰਕਾਰ ਵੀ ਨਹੀਂ ਕਰਨਾ ਅਤੇ ਨਾ ਹੀ ਪੈਸੇ ਦਾ ਹੰਕਾਰ ਕਰਨਾ ਹੈ ਅਤੇ ਜ਼ਿੰਦਗੀ ਵਿੱਚ ਨਾ ਹੀ ਸੁੰਦਰਤਾ ਦਾ ਹੰਕਾਰ ਕਰਨਾ ਹੈ, ਕਿਉਂਕਿ ਇਹ ਦੋਨੋਂ ਚੀਜ਼ਾਂ ਹਮੇਸ਼ਾ ਨਹੀਂ ਰਹਿੰਦੀਆਂ। ਇਸ ਕਰਕੇ ਜ਼ਿੰਦਗੀ ਵਿੱਚ ਕਦੇ ਵੀ ਹੰਕਾਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।